ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਛੜਕਾਂ ਦੇ ਘੁੰਮ ਰਹੇ ਨੇਗੇ ਹਨਾ ਅਵਾਰਾਗਰਦੀ ਕਰਦੇ ਨੇਗੇ ਉਹਨਾਂ ਖਿਲਾਫ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਕੀ ਕਹਿਣਾ ਚਾਹੋਗੇ ਪੁਲਿਸ ਨੂੰ? ਥੈਂਕ ਯੂ। ਕਿ ਸਾਡੇ ਦੇ ਡਿਜ਼ਾਈਨਰ ਸੋਚ ਚੱਲਦੀ ਅਸੀਂ ਬਿਨਾ ਕਿਸੇ ਡਰ ਤੋਂ ਘਰ ਬਾਹਰ ਨਿਕਲ ਸਕਦੇ ਹਾਂ। ਇਹ ਜਿਹੜਾ ਕਾਨੂੰਨ ਪੜਾ ਕੇ ਰੱਖਣਾ ਸ਼ਹਿਰ ਦੇ ਵਿੱਚ ਮਾਨਸਾ ਪੁਲਿਸ ਦੀ ਡਿਊਟੀ ਹੈ ਪਹਿਲੇ ਦਿਨ ਤੋਂ ਹੀ। ਜੇ ਕਰ ਇਹ ਢਿੱਲ ਪਹਿਲਾਂ ਲੋਕਾਂ ਨੂੰ ਨਾ ਦਿੱਤੀ ਹੁੰਦੀ। ਜਿਹੜਾ ਕੰਮ ਹੁਣ ਪੁਲਿਸ ਚੱਲ ਰਿਹਾ ਗਿਆ ਤਾਂ ਲੋਕਾਂ ਨੂੰ ਸੜਕਾਂ ਤੇ ਆਉਣਾ ਨਹੀਂ ਪੈਣਾ ਸੀਗਾ ਪਰ ਜਿਹੜੀ ਹੁਣ ਪੁਲਿਸ ਕੰਮ ਕਰ ਰਹੀ ਹੈ ਜਿਵੇਂ ਆਪਾਂ ਚਾਪਤਰਾ ਤੋਂ ਦੇਖ ਰਹੇ ਹਾਂ ਵੀ ਜਿਹੜੀ ਆਫਗਣਾ ਪੁਲਿਸ ਦਾ ਰੋਲ ਆ ਚੰਗਾ ਜਿਹੜੇ ਗੁੰਡਾ ਅੰਤਰਾ ਚਾਰਚ ਘਟੇ ਆਗੇ ਨਾਲੋਂ ਤੇ ਜਿਹੜਾ ਪੁਲਿਸ ਨੂੰ ਐਸੀ ਤਰ੍ਹਾਂ ਕੰਮ ਕਰਨਾ ਚਾਹੀਦਾ ਜੇ ਪੁਲਿਸ ਸੱਚਾ ਕੰਮ ਕਰੂ ਤਾਂ ਸਾਰੇ ਸ਼ਹਿਰ ਵਾਸੀ ਉਸ ਦਾ ਸਾਥ ਦੇ ਸਾਡੇ ਮਾਨਸਾ ਦੇ ਮਾਜੋਰ ਐਸਐਸਪੀ ਸੀਰੀ ਬਗੀ ਜਮੀਨਾ ਜੀ ਦੀ ਰਹਿਨਮਾਈ ਹੇਠ ਇਹ ਲੈਪੋ ਪ੍ਰਸ਼ਾਸਨਿਕ ਕਰਮਕਾੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਨਜਾਇਜ਼ ਜਿਹੜੇ ਸ਼ਰਾਰਤੀਆਂ ਸਰ ਰ ਸਕੂਲ ਦੇ ਆਉਂਦੇ ਜਾਂਦੇ ਬੱਚਨ ਤੰਗ ਪ੍ਰੇਸ਼ਾਨ ਕਰਦੇ ਨੇ ਉਹਨਾਂ ਨੂੰ ਕੱਟ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਅਸੀਂ ਇਸ ਤੀਤੋਂ ਬਹੁਤ ਖੁਸ਼ ਆਏ ਕਿਸ ਤਰ੍ਹਾਂ ਤੁਸੀਂ ਹੁਣ ਤੁਹਾਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮਾਨਸਿਕ ਪੁਲਿਸ ਦੀ ਕਾਰਵਾਈ ਨੂੰ ਇਸ ਤਰ੍ਹਾਂ ਮਾਨਸਿਕ ਪੁਲਿਸ ਦੀ ਕਾਰਵਾਈ ਬਹੁਤ ਵਧੀਆ ਹੈ ਜੀ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਹੈ ਕਿ ਇਹ ਚੀਜ਼ਾਂ ਕੰਟੀਨਿਊ ਰਹਿਣਗੀਆਂ ਜੀ ਤੇ ਇਹਨਾਂ ਦੇ ਸ਼ਰਾਰਤੀਆਂ ਸਾਤੇ ਨਸ ਪਾਈ ਦੇਵੂਗੀ ਉਸ ਨੇ ਜਿਹੜਾ ਹੈ ਮੇਨ ਡਿਊਟੀ ਹੈ ਆਪਣੇ ਇਲਾਕੇ ਤੇ ਆਪਣੇ ਇੱਥੇ ਸ਼ਹਿਰ ਦੇ ਵਿੱਚ ਲਾਇਨ ਆਰਡਰ ਸੁਰੱਖਿਆ ਰੱਖਣਾ ਤੇ ਲੋਕਾਂ ਦੀ ਅਮਨ ਸ਼ਾਂਤੀ ਬਹਾਲ ਕਰਕੇ ਰੱਖਣੀ ਤੇ ਮਾੜੇ ਅਨਸਰ ਉਹ ਜਿਹੜਾ ਹੈਗਾ ਕਾਨੂੰਨ ਅਨੁਸਾਰ ਦਬਾ ਕੇ ਰੱਖਣਾ ਉਹਨਾਂ ਦੇ ਖਿਲਾਫ ਜਿਹੜੀ ਹੈ ਇੱਕ ਉਹਨਾਂ ਦੇ ਕਾਰਵਾਈ ਸ਼ਕਤੀ ਸਰਕਾਰ ਕੇ ਉਹਨਾਂ ਨਾਲ ਸ਼ਕਤੀ ਨਾਲ ਕਾਨੂੰਨ ਤੌਰ ਤੇ ਮੇਰੇ ਸੁਣਾ ਕਿਉਂਕਿ ਅਗਰ ਮਾੜੇ ਅਨਸਰ ਸਮਾਜ ਦੇ ਵਿੱਚ ਸ਼ਾਂਤੀ ਰਹਣਗੇ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਨਗੇ ਜਾਂ ਲੋਕਾਂ ਦੀ ਜਿਹੜੀ ਸ਼ਾਂਤੀ ਭੰਗ ਕਰਦੇ ਉਹਦੇ ਨਾਲ ਸਮਾਜ ਦੇ ਵਿੱਚ ਜਿਹੜੀ ਹੈ ਅਸਰ ਪੈਂਦਾ ਹੁੰਦੀ ਹੈ ਤੇ ਲੋਕਾਂ ਦਾ ਜਿਹੜਾ ਹੈਗਾ ਉਹ ਫੌਲ ਦਾ ਫੌਲ ਬਣਦਾ ਹੈ ਇਸ ਲਈ ਅਸੀਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗਿਲਤ ਸਿੰਘ ਮੀਨਾ ਆਈਪੀਐਸ ਦੇ ਦਿਸਾਂਦਰ ਦੇਸ਼ ਤੇ ਐਸਪੀਡੀ ਐਸਪਲੈਟ ਪਰਸਾ ਦੇ ਲੋਇਕ ਖਾਸ ਤੌਰ ਤੇ ਮਾਨਸਾ ਸੌਰੇਸ਼ਾਰੇ ਦੇ ਇਸ ਦੇ ਇੱਕ ਮਾਨਸਾ ਜਿਹੜਾ ਸਪਹਿਰ ਤੋਂ ਚੈਕਿੰਗ ਕਰਕੇ ਮਾਰੇ ਹਸਨ ਟੈਕਚਾ ਜਾ ਰਿਹਾ ਹੈ ਉਹ ਮਿਹਰ ਜਿਹੜੇ ਹੈਗੇ ਨੇ ਵਿਦਆਉਟ ਨੰਬਰ ਪਲੇਟ ਜਾਂ ਜਿਹੜੇ ਗਲਤ ਨੰਬਰ ਪਲੇਟ ਲਾ ਕੇ ਚੱਲੇ ਨੇ ਉਹਨਾਂ ਉਤੇ ਸਖਤ ਨਿਗਰਖ ਰੱਖਿਆ ਜਾ ਰਿਹਾ ਹੈ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜੇ ਨੌਜਵਾਨ ਅਜਨਬੀ ਜਿਹੜੇ ਨੇ ਉਹ ਮੂਲ ਫੇਰ ਕੇ ਸਿੰਗਲ ਚ ਪਾਉਂਦੇ ਉਹਨਾਂ ਤੇ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਕਾਨੂੰਨ ਨੂੰ ਤੌਰ ਤੇ ਗਲਤ ਪਾਇਆ ਜਾਂਦਾ ਉਹਦੇ ਖਿਲਾਫ ਸਖੀਨਾ ਕਾਰਵਾਈ ਵੀ ਕੀਤੀ ਜਾ ਰਹੀ ਹੈ ਅਤੇ ਜੋ ਸ਼ੱਕ ਰਿਹਾ ਫਿਰ ਰੋਕੀ ਲੱਗਣਾ ਉਹਨੂੰ ਕੁਝ ਹਰਤਾਲ ਕਰਕੇ ਜਿਹੜਾ ਹੈ ਉਹ ਜਾਣੂ ਕੀਤਾ ਜਾਂਦਾ ਮੇਰੀ ਤੁਹਾਡੇ ਚੈਟਾਂ ਦੇ ਬਾਧੇ ਮਰਾਹੀਂ ਲੋਕਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਸਰਕਾਰ ਮੰਡਲ ਨੂੰ ਤੇ ਹਰ ਅਧਿਕਾਰਿਕ ਅਧਿਕਾਰੀਆਂ ਨੂੰ ਇਹ ਬੇਨਤੀ ਹੈ ਕਿ ਇਸ ਮਕਸਦ ਲਈ ਉਹ ਪੁਲਿਸ ਦਾ ਜਿਹੜੇ ਪਹਿਲਾਂ ਸਹਿਯੋਗ ਦਿੰਦੇ ਨੇ ਉਹਦਾ ਸਹਿਯੋਗ